ਹਾਂ ਹਾਂ, ਲਓ ਭਾਈ। ਭਾਈ ਤੁਹਾਡੇ ਘਰੋਂ ਫੜਿਆ, ਤੁਹਾਡੀ ਚੀਜ਼ ਆ, ਡਰਦੇ ਕਿਉਂ? ਹੁਣ ਮੇਰਾ ਤਾਂ ਹੈ ਨਹੀਂ ਇਹ।
ਠੀਕ ਹੈ।
ਕੋਈ ਲਿਆ ਮੈਨੂੰ ਕੋਈ ਥੈਲਾ ਦਿਓ। ਹਾਂਜੀ ਦੋਸਤੋ,
ਝੋਲਾ ਝਾਲਾ ਦੇ ਦੇ ਦੇ।
ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਿੰਡ ਆਏ ਹੋਏ ਸੀ ਘੰਡਾ ਬੰਨਾ ਤੇ ਇਹਨਾਂ ਦੀ ਪਾਣੀ ਵਾਲੀ ਟੈਂਕੀ ਦੇ ਥੱਲੇ ਸੀਗਾ ਇਹ ਸੱਪ। ਮੈਂ ਤੁਹਾਨੂੰ ਦੱਸ ਦਿਆਂ ਕਿ ਸੱਪ ਦਾ ਨਾਂ ਹੀ ਵੱਡਾ ਹੈ, ਲੋਕ ਡਰਦੇ ਆ। ਕੱਲ੍ਹ ਵੀ ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਸੀ, ਇਹ ਬਿਨਾਂ ਜ਼ਹਿਰ ਵਾਲਾ ਹੈ, ਧਾਮਨ ਸੱਪ ਹੈ, ਇੰਡੀਅਨ ਰੈਟ ਸਨੇਕ, ਘੋੜਾ ਪਛਾੜ ਇਹਨੂੰ ਕਿਹਾ ਜਾਂਦਾ। ਤੇ ਪਰ ਲੋਕ ਮਨ ਦੀ ਦਹਿਸ਼ਤ, ਡਰ ਪੈਦਾ ਹੋਇਆ ਵਾ, ਉਹਦੇ ਕਰਕੇ ਸਾਰੇ ਸੱਪਾਂ ਨੂੰ ਜਿਹੜਾ ਹੈਗਾ ਇੱਕੋ ਹੀ ਨਜ਼ਰ ਨਾਲ ਦੇਖਦੇ ਆ, ਸਾਰਿਆਂ ਨੂੰ ਉਹ ਜ਼ਹਿਰੀਲਾ ਸਮਝ ਕੇ ਮਾਰੀ ਜਾਂਦੇ ਆ। ਇਹਦਾ ਕੋਈ ਜ਼ਹਿਰ ਨਹੀਂ, ਕੋਈ ਵਿਚਾਰੇ ਦੇ ਵਿੱਚ ਇਹਦੇ 'ਚ ਕੋਈ ਨੁਕਸਾਨ ਕਰਨ ਵਾਲਾ ਨਹੀਂ, ਉਲਟਾ ਇਹ ਫਸਲੀ ਮਿੱਤਰ ਹੈ, ਕਿਉਂਕਿ ਇਹ ਛੇ ਸੌ ਤੋਂ ਸੱਤ ਸੌ ਦੇ ਕਰੀਬ ਇੱਕ ਸਾਲ 'ਚ ਚੂਹੇ ਤੇ ਕਿੰਨੇ ਕੀੜੇ ਮਕੌੜੇ ਖਾ ਜਾਂਦਾ। ਤੇ ਥੋੜ੍ਹੀ ਜਿਹੀ ਬਸ ਇਹ ਹੈ ਵੀ ਹੌਸਲਾ ਰੱਖੋ, ਪਛਾਣ ਰੱਖੋ ਕਿ ਕਿਹੜਾ ਤੁਹਾਡਾ ਮਿੱਤਰ ਹੈ। ਜੇ ਫਣ ਚੱਕਦਾ ਤਾਂ ਕੋਬਰਾ ਹੈ, ਤੇ ਜੇ ਕਾਲਾ ਹੈ, ਉਹਦੇ 'ਚ ਚਿੱਟੀਆਂ ਲਾਈਨਾਂ ਨੇ ਪੂਛ ਤੱਕ, ਤਾਂ ਉਹ ਕਾਮਨ ਕਰੇਤ ਹੈ। ਦੋ ਸੱਪਾਂ ਤੋਂ ਬਚੋ, ਖਾਸ ਕਰ ਜਿਹੜੇ ਬਠਿੰਡਾ, ਫਰੀਦਕੋਟ, ਬਰਨਾਲਾ, ਸੰਗਰੂਰ, ਮਾਨਸਾ ਜ਼ਿਲ੍ਹੇ ਵਾਲੇ ਆ, ਇਹਨਾਂ ਨੂੰ ਕੋਈ ਡਰਨ ਵਾਲੀ ਇਹਨਾਂ ਚੀਜ਼ਾਂ 'ਚ ਉਹ ਹੈ ਨਹੀਂ, ਠੀਕ ਹੈ। ਤੇ ਇਹਨੂੰ ਕਾਬੂ ਕਰ ਲਿਆ ਤੇ ਆਪਾਂ ਖੇਤ 'ਚ ਕਿਤੇ ਦੂਰ ਛੱਡ ਆਵਾਂਗੇ। ਆਹ ਘਰ 'ਚ ਸੀਗਾ ਤੇ ਭਿੰਡੀ ਨੇ ਮੇਰੀ ਮਦਦ ਕੀਤੀ ਹੈ, ਠੀਕ ਹੈ। ਇਹਨੂੰ ਵੀ ਫੜਨਾ ਸਿਖਾਵਾਂਗੇ। ਆ ਜਾ ਵੀ, ਤੂੰ ਵੀ ਆ ਜਾ, ਠੀਕ ਹੈ। ਚਲੋ ਜੀਓ ਔਰ ਜੀਣੇ ਦਿਓ।
ਠੀਕ ਹੈ ਜੀ, ਓਕੇ।
ਭਾਈ ਪਾਟਿਆ ਤਾਂ ਨਹੀਂ ਕਿਤੇ ਉੱਤੋਂ ਪਾਤਾ ਥੱਲਿਓਂ ਨਿਕਲ ਜੇ, ਠੀਕ ਹੈ।
ਧੋ ਕੇ ਦਿੱਤਾ।
ਚਲੋ ਵੀ ਭਿੰਡੀ ਛੱਡੇਗੀ ਇਹਨੂੰ, ਆ ਜਾ।
ਚੱਲੀਏ, ਚਲੋ ਜੀ।